ਮੇਰੇ ਤਰਫੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਤੇ ਗੁੱਡ ਈਵਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ ਤੇ ਇਹਦਾ ਟਾਈਟਲ ਹੈ ਭਾਰਤ ਤੋਂ ਆਉਣ ਵਾਲੇ ਡਿਗਰੀ ਹੋਲਡਰਸ, ਜਿਨ੍ਹਾਂ ਨੇ electrical, electronics, telecommunication, civil, mechanical ਜਾਂ ਕੰਪਿਊਟਰ ਹਾਰਡਵੇਅਰ ਜਾਂ ਸਾਫਟਵੇਅਰ ਵਿੱਚ ਇੰਜੀਨੀਅਰਿੰਗ ਕੀਤੀ ਹੋਈ ਹੈ। ਅਕਸਰ ਜਦ ਮੇਰੇ ਦਫ਼ਤਰੋਂ ਪਹੁੰਚਦੇ ਨੇ ਤੇ ਮੈਂ ਇਹਨਾਂ ਨੂੰ ਪੁੱਛਦਾ ਵੀ ਤੁਹਾਡਾ ਅੰਗਰੇਜ਼ੀ 'ਚ ਕੀ ਹਾਲ ਹੈ, ਜਦ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਵੀ ਜਿਹੜੀ ਇੰਜੀਨੀਅਰਿੰਗ ਦੀਆਂ ਕਿਤਾਬਾਂ ਉਹ ਇੰਗਲਿਸ਼ ਭਾਸ਼ਾ ਵਿੱਚ ਹੀ ਭਾਰਤ ਵਿੱਚ ਹੁੰਦੀਆਂ ਨੇ। ਉਹ ਅੱਗੋਂ ਮੈਨੂੰ ਸਿਰ ਹਿਲਾ ਦਿੰਦੇ ਨੇ। ਇਸ ਕਰਕੇ ਮੈਨੂੰ ਇਹ ਵੀਡੀਓ ਪਾਉਣੀ ਪੈ ਰਹੀ ਹੈ। ਦੇਖੋ, ਅੱਜ ਕੱਲ੍ਹ ਕੈਨੇਡਾ ਆਉਣਾ ਬਹੁਤ ਆਸਾਨ ਹੈ। ਤੁਹਾਡੇ ਬੈਂਕ ਵਿੱਚ 6-7 ਲੱਖ ਰੁਪਇਆ ਹੋਵੇ, ਤੁਹਾਨੂੰ ਆਰਾਮ ਨਾਲ ਕੈਨੇਡਾ ਦਾ ਵੀਜ਼ਾ ਮਿਲਦਾ ਹੈ, ਤੁਸੀਂ ਆ ਸਕਦੇ ਜੀ। ਪਰ ਬਿਹਤਰ ਹੋਏਗਾ ਕਿ ਤੁਸੀਂ ਭਾਰਤ ਤੋਂ ਚੱਲਣ ਤੋਂ ਪਹਿਲਾਂ ਜਿਹੜੀਆਂ ਚੀਜ਼ਾਂ ਹੁਣ ਮੈਂ ਤੁਹਾਡੇ ਧਿਆਨ ਵਿੱਚ ਲਿਆ ਰਿਹਾ, ਉਹਨਾਂ ਬਾਰੇ ਤੁਸੀਂ ਗੌਰ ਜ਼ਰੂਰ ਫਰਮਾ ਲਿਆ ਜੇ, ਨਹੀਂ ਤੇ ਤੁਹਾਡੇ ਘਰਦਿਆਂ ਦੇ 6-7 ਲੱਖ ਰੁਪਏ ਵੀ ਖਰਾਬ ਹੋ ਜਾਣੇ ਆ, ਕਿਉਂਕਿ ਇਹ ਦੇਸ਼ ਬਹੁਤ ਸੋਹਣਾ ਹੈ। ਇਹ ਦੇਸ਼ ਵਿੱਚ ਰਹਿਣ ਤੋਂ ਬਾਅਦ ਤੁਹਾਨੂੰ ਭਾਰਤ ਵੀ ਜਾ ਕੇ ਪਸੰਦ ਨਹੀਂ ਆਉਣਾ ਤੇ ਪਿੰਡ ਵਾਲਿਆਂ ਨੇ ਤੁਹਾਨੂੰ ਮਿਹਣੇ ਮਾਰ ਮਾਰ ਕੇ ਹੀ ਮਾਰ ਦੇਣਾ ਹੈ ਕਿ ਜਿਹੜਾ ਬੰਦਾ ਕੈਨੇਡਾ ਨਹੀਂ ਰਹਿ ਪਾਇਆ, ਉਹ ਭਾਰਤ ਵਿੱਚ ਕੀ ਰਹੂਗਾ। ਨੰਬਰ 1, ਕੈਨੇਡਾ ਦੇ ਵਿੱਚ ਕੁਝ ਸਟੇਟਾਂ ਨੇ, 10 ਪ੍ਰੋਵਿੰਸਸ ਨੇ, 10ਾਂ ਦੇ ਵੱਖਰੇ ਵੱਖਰੇ ਕਾਨੂੰਨ ਨੇ। ਕਈਆਂ ਵਿੱਚ ਭਾਰਤ ਦੀ ਕੀਤੀ ਹੋਈ degree as it is he valid ਹੈ ਤੇ ਕਈਆਂ ਵਿੱਚ ਨਹੀਂ। ਦੂਜਾ ਕੀ ਹੈ ਕਿ ਜੇਕਰ ਤੁਸੀਂ ਐਜ਼ ਏ ਇੰਜੀਨੀਅਰਿੰਗ ਕਰਕੇ ਆ ਰਹੇ ਜੀ ਤੇ ਤੁਹਾਡਾ ਸਪੀਕਿੰਗ ਤੇ ਰਾਈਟਿੰਗ ਦੇ ਵਿੱਚ ਹੱਥ ਬਿਲਕੁਲ ਤੰਗ ਨਹੀਂ ਹੋਣਾ ਚਾਹੀਦਾ। ਨੰਬਰ 3, ਤੁਹਾਨੂੰ ਇੱਥੇ ਆਸਾਨੀ ਨਾਲ ਆਉਂਦਿਆਂ ਹੀ ਤੁਸੀਂ ਕੈਨੇਡਾ 'ਚ ਕਿਤੇ ਵੀ ਰਹੋ ਜਾਂ ਭਾਰਤ ਵਿੱਚ ਬੈਠੇ ਐਸਟੀਮੇਟਰ ਦਾ ਕੋਰਸ ਕਰ ਲਓ। ਫੋਰ ਐਗਜ਼ਾਮਪਲ, ਜਿਹੜੇ ਇਲੈਕਟ੍ਰੀਕਲ ਵਾਲੇ ਨੇ ਉਹ ਇਲੈਕਟ੍ਰੀਕਲ ਐਸਟੀਮੇਟਰ, ਜਿਹੜੇ ਸਿਵਲ ਵਾਲੇ ਨੇ ਉਹ ਸਿਵਲ ਬਿਲਡਰ ਦੇ ਐਸਟੀਮੇਟ ਬਣਾਉਣ ਬਾਰੇ, ਇਸ ਤਰ੍ਹਾਂ ਦੇ ਉਹ ਕੋਰਸ 15 ਕੁ ਦਿਨ ਦਾ ਹੁੰਦਾ ਹੈ। ਉਹਦੇ ਵਾਸਤੇ ਕੋਈ ਆਈਲੈਟ ਵਗੈਰਾ ਦੀ ਜ਼ਰੂਰਤ ਨਹੀਂ ਹੁੰਦੀ। ਪਰ ਇਹ ਕੋਰਸ ਤੁਸੀਂ ਤਾਂ ਹੀ ਕਰ ਸਕਦੇ ਜੇ, ਜੇ ਤੁਹਾਨੂੰ ਕੰਪਿਊਟਰ ਦੀ ਜਾਣਕਾਰੀ ਹੈ। ਹੁੰਦਾ ਕੀ ਹੈ ਕਿ ਭਾਰਤ ਵਾਂਗੂ ਇੱਥੇ ਇੰਜੀਨੀਅਰ ਦੀ ਕੋਈ ਛਬੀਲ ਨਹੀਂ ਲੱਗੀ ਹੁੰਦੀ। ਪੂਰੇ ਸ਼ਹਿਰ ਵਿੱਚ ਹਾਰਡਲੀ ਤਿੰਨ ਜਾਂ ਚਾਰ ਹੀ ਇੰਜੀਨੀਅਰ ਹੁੰਦੇ ਨੇ। ਉਹਨਾਂ ਦਾ ਕੰਮ ਡਿਜ਼ਾਈਨਿੰਗ ਦੇ ਨਾਲ ਇਨਵੋਲਵ ਹੁੰਦਾ ਹੈ।
ਜੇਕਰ ਤੁਸੀਂ ਇੰਜ ਨਹੀਂ ਕਰਕੇ ਆਓਗੇ ਤਾਂ ਤੁਸੀਂ ਕੈਨੇਡਾ ਵਿੱਚ ਆ ਕੇ ਤੁਹਾਨੂੰ LMIA ਖਰੀਦਣ ਤੇ 30 ਤੋਂ 40 ਹਜ਼ਾਰ ਕੈਨੇਡੀਅਨ ਡਾਲਰ ਲੱਗ ਜਾਣਗੇ, ਤੁਹਾਡਾ ਨੁਕਸਾਨ ਹੋਏਗਾ। ਸੋ ਤੁਸੀਂ ਭਾਰਤ ਤੋਂ ਕੈਨੇਡਾ ਵੱਲ ਮੂੰਹ ਕਰਨ ਤੋਂ ਪਹਿਲਾਂ ਆਪਦੀਆਂ ਯੋਗਤਾਵਾਂ ਪੂਰੀਆਂ ਕਰ ਲਵੋ ਤਾਂ ਕਿ ਇੱਥੇ ਆਉਂਦਿਆਂ ਤੁਹਾਨੂੰ ਚੰਗੀ ਤਨਖਾਹ ਮਿਲ ਸਕੇ। ਜੇਕਰ ਬਿਲਕੁਲ ਹੀ ਤੁਸੀਂ ਨਕਲ ਮਾਰ ਕੇ ਹੀ ਕੀਤੀ ਹੋਈ ਹੈ ਡਿਗਰੀ, ਤੁਸੀਂ ਜੇ ਟੋਰਾਂਟੋ ਜਾ ਰਹੇ ਜੇ ਤਾਂ ਉੱਥੇ ਹੰਬਰ ਕਾਲਜ ਹੈ, ਜੇ ਤੁਸੀਂ ਸਰੀ ਆ ਰਹੇ ਜੇ ਤਾਂ BCIT ਹੈ। ਉੱਥੇ ਆ ਕੇ ਤੁਸੀਂ ਰੈੱਡ ਸੀਲ ਦੇ ਐਗਜ਼ਾਮ ਦੀ ਪ੍ਰੈਪਰੇਸ਼ਨ ਕੋਰਸ ਕਰ ਸਕਦੇ ਜੀ। ਹੋਰ ਵੀ ਕਾਫੀ ਪੰਜਾਬੀਆਂ ਨੇ ਛੋਟੇ ਛੋਟੇ ਕਾਲਜ ਖੋਲ੍ਹੇ ਹੋਏ ਨੇ ਜਿਹੜੇ ਕਿ ਇਸ ਪ੍ਰੋਫੈਸ਼ਨਲ ਐਗਜ਼ਾਮ ਦੀ ਤਿਆਰੀ ਕਰਾਉਂਦੇ ਨੇ ਤੇ ਤੁਸੀਂ ਉਹ ਐਗਜ਼ਾਮ ਦੇ ਕੇ ਚੰਗੀ ਤਨਖਾਹ ਲੈ ਸਕਦੇ ਜੀ, ਕਿਉਂਕਿ ਇਹ ਸਾਰੀਆਂ ਕੈਟਾਗਰੀਆਂ ਕੰਸਟਰਕਸ਼ਨ ਟ੍ਰੇਡ ਨਾਲ ਸੰਬੰਧਿਤ ਨੇ ਤੇ ਤੁਹਾਨੂੰ PR ਪੱਕੇ ਹੋਣਾ ਵੀ ਸੁਖਾਲਾ ਰਹੇਗਾ। ਸੋ ਇਹ ਇਸ ਕਰਕੇ ਮੈਂ ਤੁਹਾਨੂੰ ਵੀਡੀਓ ਵਿੱਚ ਇੱਥੇ ਵਿਜ਼ਟਰ ਵੀਜ਼ੇ ਤੇ ਆਉਣ ਵਾਲਿਆਂ ਨੂੰ ਬੇਨਤੀ ਕਰੂੰਗਾ ਕਿ ਉੱਥੇ ਆਉਣ ਤੋਂ ਪਹਿਲਾਂ ਸਾਡੇ ਉੱਪਰ ਦਿੱਤੇ ਗਏ ਫੋਨ ਨੰਬਰਾਂ ਤੇ ਸੰਪਰਕ ਕਰੋ। ਸਾਡੀ ਕੋਈ ਕੰਸਲਟੇਸ਼ਨ ਫੀਸ ਨਹੀਂ ਹੈ, ਅਸੀਂ ਕੋਈ ਜਾਅਲੀ ਕੰਮ ਨਹੀਂ ਕਰਦੇ ਹਾਂ, ਤੁਹਾਨੂੰ ਸਿਰਫ ਗਾਈਡੈਂਸ ਪ੍ਰੋਵਾਈਡ ਕਰਦੇ ਹਾਂ, ਉਹ ਵੀ free of cost, Monday to Friday ਸਵੇਰੇ 10 ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਇੰਡੀਅਨ ਟਾਈਮ ਦੇ ਮੁਤਾਬਕ। Thank you very much, stay connected with us.